ਮਹਾਰਾਜ ਦੀ ਸਹੁੰ। ਹੋਰ ਆ, ਮੈਨੂੰ ਤਾਂ ਤੂੰ ਬਾਹਲੀ ਵਧੀਆ ਲੱਗਦੀ ਐ।
ਅੱਛਾ, ਤੂੰ ਐਵੇਂ ਮਸਕੇ ਜਾਣ ਲਾਇਆ ਕਰ ਤੇ ਕੋਈ ਚੰਗਾ ਤੂੰ ਐਂ ਕਰ ਵਗ ਜਾ, ਪੈ ਜਾਣਾ ਆਹੀ ਗੜਾਸੇ ਨਾਲ ਵੱਢੂ ਜੇ ਸਾਡੇ ਵਾਲਾ ਆ ਗਿਆ।
ਮੇਰੀ ਗੱਲ ਸੁਣੀ, ਖੇਤ ਆ ਜੀ, ਸਾਗ ਤੋੜਦੇ।
ਹਾਂ, ਆਪ ਹੀ ਤੋੜ ਦਿਓ ਮੈਂ, ਕੋਈ ਨਹੀਂ।
ਆ ਜੀ ਅੱਜ।
ਆਹੋ, ਖੇਤ ਆ ਜੀ।
ਹਾਂ, ਆ ਜੀ, ਕੁਛ ਨਹੀਂ।
ਜਦੋਂ ਦੋ ਘੰਟਿਆਂ ਦੇ ਲਈ ਹੁਣ ਕੀ ਆ ਜੂਗੀ। ਲੈ ਵੀ ਮਿੱਤਰਾ, ਝਾੜ ਦੇ ਕੜਾਹਾ, ਤੂੰ ਤਾਂ ਕੀ ਵੇਚਾਂ ਮੈਂ। ਲੈ ਕਣਕ।
ਚਟਣੀ ਨੂੰ ਤਾਂ ਐ ਫਰਮਾਇਸ਼ ਕਰ ਦਿੰਦਾ ਜਿਵੇਂ ਮੰਤਰੀ ਲੱਗਿਆ ਹੁੰਦਾ ਵੀ ਸਾਰਾ ਦਿਨ ਤੂੰ ਭੌਂਕਦਾ ਰਹਿਣਾ। ਚਟਣੀ ਤੈਨੂੰ ਕਿਹੜੇ ਵੇਲੇ ਕੁੱਟ ਕੇ ਦੇ ਦਾਂ, ਹੋਰ ਕੰਮ ਤਾਂ ਮੇਰੇ ਲੋਟ ਨਹੀਂ ਆਉਂਦੇ ਹੈਗੇ। ਲੈ ਮੂਲੀਆਂ ਵੀ ਚੀਰਦਾ, ਹੱਥ ਨੇ ਸਲਾਦ ਮੰਗਣ ਲੱਗ ਜੂ ਮਰਨਾ, ਕਿਹੜਾ ਘੱਟ ਹੈ। ਧੋ ਕੇ ਚੀਰੂ ਇਹਨਾਂ ਨੂੰ, ਐ ਨੀ ਚੀਰਦੀ।
ਭੈਣੇ, ਲੱਸੀ ਲੈਣੀ ਸੀ, ਲੱਸੀ ਹੈਗੀ?
ਲੈ ਆ ਜਾ ਬਲਜੀਤ। ਲੱਸੀ ਹੈਗੀ ਤਾਂ ਹੈਗੀ ਆ, ਗੱ- ਕੇਨੀ ਤੂੰ ਬਾਲੀ ਨੀ ਵੱਡੀ ਚੱਕ ਲਈ।
ਹੂੰ, ਫਿਰ ਸੋਟੀ ਸਾਡੇ ਹੈ ਨਹੀਂ। ਕੋਈ ਨਾ, ਘੱਟ ਪਾ
ਇੰਨਾ ਇੰਨਾ ਤਾਂ ਅਸੀਂ ਅੱਜ ਦੁੱਧ ਵੀ ਨੀ ਰੜਕਦੇ, ਅਸੀਂ ਤਾਂ ਕਿਲੋ ਦੋ ਕਿਲੋ ਪਾ ਲੈਂਦੇ ਆ, ਬਚਦਾ ਖੁਚਦਾ।
ਚੱਲ ਕੋਈ ਨਾ, ਘੱਟ ਪਾ ਲਈ।
ਚੱਲ ਪਾ ਦਨੀ ਆ ਭੈਣੇ। ਏ, ਹੁੰਦਾ ਤਾਂ ਸਾਡੇ ਥੋੜੇ ਹੀ ਆ ਦੁੱਧ, ਇੰਨਾ ਦੁੱਧ ਤਾਂ ਹੁੰਦਾ ਵੀ ਨੀ ਸਾਡੇ। ਆ ਜਾ, ਲੈ ਫੜਾ, ਚੱਲ ਇੱਥੇ ਹੀ ਖੜ ਜਾ, ਮੈਂ ਪਾ ਕੇ ਲਿਆਉਣੀ ਆ।
ਲੈ ਦੱਸ ਨਾ, ਨਾਲ ਆਉਣ ਨੂੰ ਮੈਂ ਗਾਂ ਦੇ ਤੌਲੇ 'ਚ ਹੱਥ ਪਾ ਕੇ ਮੱਖਣੀ ਕੱਢਦੀ ਸੀ। ਹੱਦ ਹੋਈ ਪਈ ਆ, ਜੇ ਘੁੱਟ ਲੱਸੀ ਦੀ ਆ, ਨਖਰਾ ਦੇਖ ਲੈ। ਲੈ ਭਾਈ, ਖੜ ਜਾਨੀ ਆ, ਹੋਰ ਕੀ ਬਾਹ ਜਾਂਦੀ ਆ। ਲਿਆ ਦੇ ਘੁੱਟ ਆ, ਰੱਬ ਸਾਡੇ ਘਰੀ ਮੈਸਾਂ ਦੇ ਦੇ, ਅਸੀਂ ਤਾਂ ਆਪ ਹੀ ਰੜਕ ਲਿਆ ਕਰੀਏ। ਤੂੰ ਲੈ ਜਾ ਕਰੀ ਫਿਰ ਭਰਾ ਕੇ ਚਾਹੇ ਦੀ ਬਾਲ।
ਲੈ ਕੇਨੀ ਤਾਂ ਐਂ ਚੱਕ ਕੇ ਜਾ ਆਉਂਦੀ ਐ ਜਿਵੇਂ ਮੱਝਾਂ ਬੰਨ ਕੇ ਗਈ ਹੁੰਦੀ ਐ। ਇਹ ਮਾੜੀ ਮੋਟੀ ਸੰਗ ਸ਼ਰਮ ਵੀ ਨੀ ਕਰਦੀ ਹੈਗੀ ਵੀ ਦੱਸ ਭਲੇ ਮਾਨਸੇ ਸਾਡੇ ਕੀ ਲੱਗਦਾ ਲੱਸੀ ਦੇ ਤੌਲੇ ਭਰੇ ਪਏ ਨੇ, ਚੱਕ ਕੇ ਆ ਜਾਂਦੀ ਐਡੀ ਕੇਨੀ। ਨਾਲੇ ਵੀਹ ਵਾਰੀ ਜਵਾਬ ਦਿੱਤਾ, ਪਰ ਮੋਟੀ ਬੇਸ਼ਰਮ ਹੋਈ ਪਈ ਐ, ਫੇਰ ਵੀ ਇੱਥੇ ਹਾਂ ਖੜਦੀ ਐ। ਮੈਨੂੰ ਤਾਂ ਕਦੇ ਕਦੇ ਸ਼ੱਕ ਹੁੰਦੀ ਐ ਵੀ ਲੱਸੀ ਕਾਹਨੂੰ ਲੈਣ ਆਉਂਦੀ ਐ ਇਹ, ਇਹ ਤਾਂ ਊਈਂ ਸਾਡੇ ਘਰੇ ਗੇੜਾ ਮਾਰਨ ਆ ਜਾਂਦੀ ਐ। ਹੂੰ, ਚੱਲ ਪਾ ਦਿੰਦੀ ਆ।
ਨਹੀਂ, ਆ ਜਾ ਭੈਣੇ ਹੁਣ। ਹਾਂ, ਆਈ ਗਿਆ, ਲੈ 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 ਲੈ।
ਲੈ ਜੀਤੋ। ਮੈਂ ਤੈਨੂੰ ਐ ਕਹਿੰਦੀ, ਜਿੱਦਣ ਅਸੀਂ ਰਿੜਕਿਆ ਕਰਾਂਗੇ ਉਦਣ ਮੈਂ ਆਪੀ ਸੁਨੇਹਾ ਲਾ ਦਿਆ ਕਰੂੰ, ਤੂੰ ਰੋਜ਼ ਰੋਜ਼ ਨਾ ਆਇਆ ਕਰ।
ਹਾਂ, ਉਹ ਚੱਲ ਕੋਈ ਨਾ, ਮੈਨੂੰ ਤਾਂ ਐਸੀ ਮੈਂ ਕਿਹਾ ਤੁਸੀਂ ਕਾਹਨੂੰ ਖੇਚਲਾ ਕਰਨੀ ਹੈ। ਮੈਂ ਕਿਹਾ ਚੱਲ
ਨਾ ਮੈਂ ਸੁਨੇਹਾ ਲਾ ਦਿਆ ਕਰੂੰ ਕਿਸੇ ਦੇ ਹੱਥ, ਉਹ ਤੂੰ ਲੈ ਜਾ ਕਰ, ਕਿਉਂਕਿ ਅਸੀਂ ਰੋਜ਼ ਨਹੀਂ ਰੜਕਦੇ ਹੈਗੇ, ਦੂਏ ਤੇ ਦਿਨ ਰੜਕਦੇ ਆ।
ਨਾ, ਠੀਕ ਆ ਠੀਕ ਆ, ਕੋਈ ਗੱਲ ਨਹੀਂ।
ਠੀਕ ਹੈ।
ਲੱਸੀ ਆ ਘੁੱਟ, ਕਿੱਡੀ ਮਗਰੂਰੀ ਆ।
ਲੈ ਵੀ ਜਦ ਤੈਨੂੰ ਕਹਿ ਤਾ ਵੀ ਸੁਨੇਹਾ ਲਾ ਦਿਆ ਕਰਾਂਗੇ, ਤੂੰ ਆ ਜਾ ਕਰੀ। ਹੁਣ ਤੂੰ ਤੇ ਰੋਜ਼ ਰੋਜ਼ ਸਾਡੇ ਘਰੇ ਆਉਂਦੀ ਕੀ ਸੋਹਣੀ ਲੱਗਦੀ ਐ।
ਸਾਡੇ ਲੱਸੀ ਲੈ ਉਹ ਕਿੱਧਰੋਂ ਆ।
ਹੋਰ ਭਰਜਾਈ?
ਮੈਂ ਠੀਕ ਆ, ਵਧੀਆ, ਤੂੰ ਦੱਸ ਜੈਲਿਆ ਠੀਕ ਆ?
ਵਧੀਆ, ਕੀ ਦੇ ਆਈ?
ਲੱਸੀ ਲੈ ਕੇ ਆਈ ਆਂ, ਹੋਰ ਕੀ ਦਸ ਬਦਾਮ ਨੇ ਕੀ ਲਏ?
ਉਹ ਉਹ ਬਦਾਮ ਖਵਾ ਦੇ, ਗੱਲ ਹੈ ਕੋਈ?
ਹਾਏ ਮੈਂ ਬਸ ਕਰ, ਇਹੋ ਜਿਹੇ ਬਦਾਮ ਖਵਾਵੇਂਗਾ ਵੀ ਉੱਪਰ ਚਿੱਟੀ ਜਿਹੜੀ ਘਰੇ ਰੱਖੀ ਹੈ।
ਹੂੰ।
ਵੀ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਜੇਲੇ ਤੂੰ ਨਾ ਟਾਈਮ ਪਾਸ ਕਿਵੇਂ ਕਰਦਾ ਹੈ?
ਹੂੰ। ਉਹ ਕਿਹੜਾ ਹੁੰਦਾ ਟਾਈਮ ਪਾਸ, ਮਦਾ ਬਹੁਤ ਔਖਾ।
ਹਾਏ ਨਾ ਔਖਾ ਨੂੰ ਤੇਰੇ ਘਲਾੜੀ ਚ ਬਾਂਹ ਆਈ ਹੈ, ਔਖਾ ਹੈ ਤੂੰ।
ਹੋਰ ਆ ਬਾਹਲਾ ਲੜਦੀ ਐ। ਉਹ ਲੜਦੀ ਵੱਧ ਐ।
ਹੈਂ ਲੜਦੀ ਬਾਤੋਂ ਤਾਂ ਗੜਾਛੀ ਚੱਕੀ ਰੱਖਦਾ, ਮਾਰ ਦੋ ਗਲ ਚ ਇੱਕ ਦਿਨ।
ਹਾਂ, ਉਹ ਨਾ ਮੇਰੇ ਸਾਲੇ ਕਤਲ ਗਏ ਗਲ ਪਏ ਜੇ, ਹੋਰ ਸਿਆਪਾ ਛਿੜ ਜੇ।
ਵੇ ਚੱਲ ਕੋਈ ਨਾ, ਜੇ ਜੇਲ੍ਹ ਚ ਵਗ ਗਿਆ ਮੈਂ ਛਡਾ ਲੂੰ, ਕੀ ਗੱਲ ਹੈ?
ਅੱਛਾ ਜੀ, ਫੇਰ ਠੀਕ ਐ।
ਆਹੋ ਹੈਂ ਉਹੀ ਤਾਂ ਗੱਲ ਹੈ।
ਹੂੰ। ਨਾਲੇ ਕੀ ਲੈ ਕੇ ਆਈ ਐ ਲੱਸੀ?
ਵੇ ਲੱਸੀ ਲੈ ਕੇ ਆਈ ਆਂ, ਦੱਸ ਤਾਂ ਦਿੱਤਾ ਤੈਨੂੰ, ਲੱਸੀ ਲੈ ਕੇ ਆਈ ਆਂ।
ਮੈਂ ਏਸੀ ਬਣਾ ਦਿੰਦਾ ਘਰੇ।
ਮੈਂ ਸੁਣਾ ਤਾਂ ਬਾਹਲੀ ਵਧੀਆ ਗੱਲ ਆ, ਤੇਰੇ ਵੱਲ ਤਾਂ ਕਹਿੰਦੀ ਜਿੱਧਰ ਰੜਕਾਂਗੇ ਉਹਦੇ ਆ ਜਾ ਕਰ, ਦੱਸਦਿਆ ਕਰੋ, ਬਾਹਲੀ ਚਿੜਦੀ ਸੀ। ਮੈਂ ਤੈਨੂੰ ਦੱਸਾਂ।
ਨਾ ਨਾ, ਤੂੰ ਰੋਜ਼ ਲੈ ਜਾ ਕਰ, ਟੈਨਸ਼ਨ ਨਾ ਮੰਨ ਤੂੰ। ਮੈਂ ਮੈਂ ਹੈਗਾ, ਮੈਂ ਜਾ ਕੇ ਕਰਦਾ ਗੱਲ।
ਲੈ ਉਹ ਤਾਂ ਇੰਨਾ ਤੜਫਦੀ ਸੀਗੀ। ਲੁੱਟਾ ਜਾਣਾ ਊਂ ਨਾ ਕਿਤੇ ਲੜ ਪਈ ਜਾ ਕੇ।
ਮੈਂ ਕਹਿਣਾ ਜਮਾਂ ਨਹੀਂ ਲੜਦਾ, ਤੂੰ ਟੈਨਸ਼ਨ ਨਾ ਲੈ।
ਆਹੋ ਕਿਤੇ ਹੋਰ ਮੇਰੇ ਗਲ ਪਵਾ ਦੇ ਕੱਲ ਨੂੰ, ਮੈਂ ਲੱਸੀ ਲੈਣੇ, ਹੋਰ ਮੈਨੂੰ ਕਹਦੇ ਤੂੰ ਕੀ ਕਹੇਗੀ ਉਹਨੂੰ ਜਾਂਦੀ ਹੋਈ।
ਉਹ ਨਹੀਂ, ਮੈਂ ਤੇਰੇ ਮੈਂ ਘਰੇ ਮੈਂ ਏਸੀ ਬੰਨੇ ਹੂੰ, ਗੱਲ ਨੂੰ ਟੈਨਸ਼ਨ ਕਿਉਂ ਮੰਨਦੀ ਐ?
ਆਹੋ ਵੇ ਮੈਂ ਇਸ ਬੰਨਣ ਜਾਵਾਂਗਾ, ਪ੍ਰਾਹੁਣਾ ਉਹ ਵੀ ਬੈਠਾ ਸੱਜਰਾ ਘਰੇ। ਆਹੋ ਟੰਬੇ ਨਾ ਖਾਲੀ ਕਿਤੇ, ਤੂੰ ਰਹਿਣ ਦੇ, ਐਵੇਂ ਨਾ ਬ- ਠਰਕਾਂ ਜੇ ਬੋਰਿਆ ਕਰ ਵਾਲੀਆਂ।
ਨਹੀਂ ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ, ਘਬਰਾ ਨਾ।
ਆਹੋ ਕੰਮ ਦੀ ਗੱਲ ਕਰਿਆ ਕਰ। ਮੈਸ ਬੰਨ ਦੇਗਾ ਤੂੰ, ਮੈਸ ਕਿਤੇ ਊਈਂ ਆ ਜਾਂਦੀ ਹੈ, ਲੱਖ ਰੁਪਏ ਦੀ ਮੈਸ ਆਉਂਦੀ ਹੈ, ਮੈਸ ਬੰਨ ਦੂ, ਪੈਸੇ ਗਿਣਦਿਆਂ ਦਾ ਥੁੱਕ ਮੁੱਕ ਜਾਂਦਾ। ਗੱਲਾਂ ਕਰਦਾ।
ਤਾਂ ਕੋਈ ਪਿੰਡ 'ਚ ਸਹੁੰ ਨਹੀਂ ਖਾਂਦਾ।
ਆਹੋ ਜਾਣਦੀਆਂ ਚੰਗੀ ਤਰ੍ਹਾਂ, ਤਾਂ ਹੀ ਤਾਂ ਘਰ ਘਰ ਗੱਲਾਂ ਹੁੰਦੀਆਂ ਨੇ, ਹਰੇਕ ਕਹਿ ਦਿੰਦਾ ਆ ਲਾਭੋ ਦਾ ਬੰਦਾ ਸਿਰੇ ਦਾ ਮ, ਬਦਮਾਸ਼। ਹੂੰ।
ਓਏ ਤੈਨੂੰ ਕੌਣ ਕਹਿ ਗਿਆ ਆ ਕੇ? ਕੋਈ ਨਹੀਂ ਤੈਨੂੰ ਕਹਿੰਦਾ। ਮੈਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਮੈਨੂੰ ਪੁੱਛ ਕੇ ਗੱਲ ਕਰਦਾ ਹੈ।
ਉਹ ਬੱਸ ਕਰਿਆ ਕਰ, ਬੱਸ ਕਰਿਆ ਕਰ, ਆਈਆਂ ਹੀ ਫੁਕਰੀਆਂ ਕਿਸੇ ਨੂੰ ਹੋਰ ਮਾਰੀ ਆ, ਮੈਂ ਤਾਂ ਤੈਨੂੰ ਚੰਗੀ ਤਰ੍ਹਾਂ ਜਾਣਦੀ ਆ।
ਹੂੰ। ਚੱਲ ਤੂੰ ਰੋਟੀ ਲਾ ਲੈ ਹੁਣ।
ਲਾ ਲੂੰਗੀ, ਐਡੀ ਕੀ ਕਾਹਲੀ ਹੋ ਗਈ?
ਉਹ ਮੈਂ ਮੀਟਿੰਗ ਤੇ ਜਾਣਾ ਹੈ।
ਆਹੋ ਮੀਟਿੰਗ ਤੇ ਤਾਂ ਤੈਨੂੰ ਇਹ ਉਡੀਕਦੇ ਨੇ, ਕੋਈ ਤੈਨੂੰ ਪੁੱਛਦਾ ਨਹੀਂ ਹੈਗਾ ਡੇਲਿਆਂ ਬੱਟੇ ਵੀ। ਚੱਲ ਤੂੰ ਉੱਥੇ ਬਹਿ ਜਾ ਜਾ ਕੇ ਹੁਣ ਸਰਾਣੇ ਨਾ ਨੱਚ, ਦਾਲ ਨੂੰ ਤੜਕਾ ਲਾ ਲਾਂ।
ਦੋ ਘੰਟਿਆਂ ਤੇਰੀ ਦਾਲ ਬਣੂ, ਉਦੋਂ ਨੂੰ ਮੇਰੀ ਮੀਟਿੰਗ ਉਹ ਹੋ ਜੂ, ਕੈਂਸਲ ਹੋ ਜੂ।
ਉਹ ਕਿਧਰੇ ਨੀ ਮੀਟਿੰਗ ਹੁੰਦੀ, ਤੂੰ ਤੁਰ ਜਾ ਸਰਾਣੇ ਨਾ ਨੱਚ, ਮੈਨੂੰ ਤੜਕਾ ਲਾ ਲੈਣ ਦੇ।
ਨਾਲੇ ਉਹ ਮੈਨੂੰ ਵੀਹ ਹਜ਼ਾਰ ਰੁਪਏ ਲੈ ਕੇ ਦੇ, ਮੈਨੂੰ ਲੋੜ ਹੈ।
ਵੀਹ ਹਜ਼ਾਰ ਚ ਮੀਟਿੰਗ ਹੋਊਗੀ ਤੇਰੀ?
ਓਏ ਮੈਨੂੰ ਕੰਮ ਆ ਉੱਥੇ ਕੋਈ ਜ਼ਰੂਰੀ।
ਚੋਦਾ ਬਣਾ ਵੀਹ ਹਜ਼ਾਰ ਦਾ, ਵੀਹ ਹਜ਼ਾਰ ਦਾ ਕਰਨਾ ਕੀ ਐ? ਆ ਮੈਂ ਜਾਣਦੀ ਆ ਤੇਰੇ ਲੱਛਣਾਂ ਨੂੰ, ਕਿਸੇ ਨਾਲ ਜਾਣਾ ਹੋਣਾ ਮਲੰਗ ਨਾਲ, ਤਾਂ ਹੀ ਮੰਗਦਾ ਵੀਹ ਹਜ਼ਾਰ ਰੁਪਈਆ, ਤੇ ਤਸੱਲੀ ਘੱਟੀ ਐ। ਰੁੜ ਜਾਣਾ ਚੋਦਾ ਬਣਾ ਵੀਹ ਹਜ਼ਾਰ ਦਾ।
ਹਾਏ ਹਾਏ ਹਾਏ।
ਹਾਏ ਓਏ ਰੱਬਾ, ਅਹੀ ਜੀ ਜਨਾਨੀ ਨੂੰ ਤਾਂ ਬੰਦਾ ਉਹੀ ਚੰਗਾ ਹੈ, ਜਮੀ ਨਹੀਂ ਓਏ ਪੂਰਾ ਮਿੱਠ ਬੋਲਣ ਵਾਲਾ, ਪਤਾ ਨਹੀਂ ਕਹੀ ਜੀ ਹੈ ਕਹੀ ਜੀ ਨਾ। ਹੇ ਪ੍ਰਮਾਤਮਾ, ਚੱਕ ਲੈ ਇਹਨੂੰ, ਚੱਕ ਲੈ ਓ ਰੱਬਾ ਇਹਨੂੰ, ਫੇਰ ਹੀ ਮੈਂ ਕੋਈ ਹੋਰ ਵਿਆਹ ਕਰਾਉਂਗਾ। ਇੱਕੋ ਜੀਤੋ ਦੇਖ ਲੈ, ਆਹਾ ਕਿੰਨੀ ਸੋਹਣੀ ਸੁਨੱਖੀ ਹੈ, ਜਦੋਂ ਹੱਸਦੀ ਹੈ ਮੂੰਹ ਚੋਂ ਫੁੱਲ ਗਿਰਦੇ ਨੇ, ਜਦੋਂ ਇਹ ਹੱਸਦੀ ਹੈ ਮੂੰਹ ਚੋਂ ਭਾਂਬੜ ਨਿਕਲਦੇ ਨੇ ਭਾਂਬੜ। ਚੱਲ ਉਹ ਚੱਲੀਏ ਮਨ।
ਲੈ, ਇਹ ਪਿਆ ਅੱਜ ਗਿਆ ਹੀ ਨਹੀਂ। ਵੇ ਮੁੰਡਿਆ,
ਹਾਂ ਮੰਮੀ।
ਕੀ ਗੱਲ ਅੱਜ ਤੂੰ ਗਿਆ ਨਹੀਂ ਵੇ?
ਕਿੱਥੇ?
ਕਾਲਜ ਹੋਰ ਕਿੱਥੇ?
ਕਾਲਜ ਕੀ ਜਾ ਵੜਾਂ, ਫੀਸ ਤਾਂ ਤੁਸੀਂ ਭਰਦੇ ਨੀਗੇ।
ਫੇਰ ਕੀ ਹੁੰਦਾ ਪੁੱਤ, ਇੱਕ ਅੱਧੇ ਦਿਨ ਤਾਂ ਕੱਢ ਹੀ ਲੈਂਦੇ ਨੇ ਉਹ, ਐ ਕੀ ਹੁੰਦਾਗਾ?
ਮੰਮੀ ਛੇ ਮਹੀਨੇ ਹੋ ਗਏ, ਦਸ ਹਜ਼ਾਰ ਹੈਗਾ ਜੁਰਮਾਨਾ ਲੱਗ ਕੇ ਹੁਣ ਹਜ਼ਾਰ ਰੁਪਇਆ ਹੋਰ ਦੇਣਾ ਪਊਗਾ।
ਵੇ ਚੱਲ ਕੋਈ ਨਾ, ਗਿਆਰਾਂ ਭਰ ਦਾਂਗੇ।
ਤੇ ਗਿਆਰਾਂ ਹੀ ਭਰਨਾ ਪੈਣਾ ਹੁਣ।
ਚੱਲ ਕੋਈ ਨੀ ਪੁੱਤ, ਫਿਰ ਹੁਣ ਮੈਂ ਕੀ ਕਰਾਂ?
ਪਰ ਮੈਂ ਨਹੀਂ ਕਾਲਜ ਜਾਂਦਾ ਜਿੰਨਾ ਚਿਰ ਫੀਸ ਨਹੀਂ ਦਿੰਦੇ ਤੁਸੀਂ।
ਵੇ ਚੱਲ ਕੋਈ ਨਾ ਪੁੱਤ, ਹੱਲ ਕਰ ਦਿੰਨੇ ਆ, ਉਹੀ ਮੂੰਹ ਸਿੱਟ ਕੇ ਬਹਿ ਜਾਨਾਗਾ। ਜਾਂ ਗੇੜਾ ਗੂੜਾ ਦਿਆ ਭੱਜਾ।
ਮੰਮੀ ਛੇ ਮਹੀਨੇ ਹੋ ਗਏ ਆ।
ਛੇ ਮਹੀ- ਕੋਈ ਨੀ, ਜਾ ਵਗ ਜਾ ਤੂੰ, ਗੇੜਾ ਗੂੜਾ ਦਿਆ ਭੱਜਾ। ਛੇ ਮਹੀਨੇ ਹੋ ਗਏ।
ਮੇਰਾ ਨਹੀਂ ਕਿਤੇ ਜਾਣ ਦਾ ਮਨ ਕਰਦਾ, ਮੈਨੂੰ ਤਾਂ ਪਹਿਲਾਂ ਫੀਸ ਦਿਓ।
ਸਾਡਾ ਕਿਹੜਾ ਜੀ ਨੀ ਕਰਦਾ ਵੀ ਚੱਕ ਕੇ ਮੈਂ ਘਰੋਂ ਫੜਾ ਤੈਨੂੰ, ਤੂੰ ਭਰ ਦੇ। ਤੂੰ ਪੁੱਤ ਸੋਚ ਵੀ, ਘਰ ਬਾਰੇ ਵੀ ਸੋਚ ਮਾੜਾ ਮੋਟਾ, ਮੈਂ ਕੀ ਕਰਾਂ?
ਮੰਮੀ ਫਿਰ ਪੜ੍ਹਨ ਹੀ ਕਿਉਂ ਲਾਇਆ ਸੀ?
ਫਿਰ ਮੈਂ ਕੀ ਕਰਾਂ ਹੁਣ, ਕਿੱਧਰ ਕਿੱਧਰ ਹੋ ਜਾ? ਮੈਂ ਪੜਨ ਲਾਇਆ ਸੀ। ਮੈਨੂੰ ਐਂ ਦੱਸ, ਜੇ ਤੇਰਾ ਪਿਓ ਕਿਸੇ ਕੰਮ ਦਾ ਹੋਵੇ ਫਿਰ ਮੈਂ ਕਿਉਂ ਐਂ ਕਰਾਂ? ਕਿਉਂ ਧੱਕੇ ਖਾਂਦੀ ਫਿਰਾਂ ਮੈਂ? ਕਿਉਂ ਕਿਸੇ ਦੇ ਅਹ, ਪੁੱਤ ਦੇ ਮੈਂ ਮੰਗਦੀ ਫਿਰਾਂ ਫੀਸਾਂ ਤੇਰੀਆਂ? ਆਪ ਹੀ ਨਾ ਭਰ ਦੇ ਜੇ ਕਿਸੇ ਕੰਮ ਦਾ ਹੋਵੇ।
ਹੁਣ ਤੁਸੀਂ ਘਰੇ ਲੱਗ ਗਏ ਹੋਗੇ ਘਰ ਦੀਆਂ ਕਬੀਲਦਾਰੀਆਂ ਸੁਣਾਉਣ ਮੈਨੂੰ।
ਹਾਂ, ਕਰਦੇ ਫਿਰ ਹੁਣ ਕਰਦੇ ਪੁੱਤ, ਕਰਨੀਆਂ ਪੈਂਦੀਆਂ ਨੇ।
ਫਿਰ ਮੈਂ।
ਆਏ ਹਾਏ ਹਾਏ, ਅੱਜ ਤਾਂ ਐਂ ਜੇ ਲੱਗਦਾ ਜਿਵੇਂ ਬੁਖਾਰ ਹੁੰਦਾ ਸਾਲਾ ਸਰੀਰ ਨੂੰ। ਇੱਥੇ ਬੈਠ ਹੋਏ ਜੈਲਾ ਧੁੱਪੇ। ਆਏ ਹਾਏ ਹਾਏ ਹਾਏ, ਅੱਜ ਤਾਂ ਬੁਖਾਰ ਜੇ ਵਾਂਗੂ ਹੋਇਆ ਪਿਆ ਸਰੀਰ। ਡਾਕਟਰ ਕਣੀ ਗਿਆ ਸੀ ਨਾ ਡਾਕਟਰ ਮਿਲੇ, ਇਹ ਕਿੱਧਰ ਵਗ ਗਿਆ? ਹਾਏ ਹਾਏ,
ਲੈ ਆ ਬੈਠਾ ਹੈ। ਕੋਈ ਹੈ ਤਾਂ ਨਹੀਂ।
ਕਿਵੇਂ ਕਿੱਧਰ ਫਿਰਦੇ ਤੂੰ?
ਬੇ ਜੈਲਿਆ, ਮੈਂ ਕਿੱਧਰ ਫਿਰਦੀ ਆ?
ਹੂੰ ਹੂੰ
ਮੈਂ ਤਾਂ ਤੈਨੂੰ ਦੇਖਦੀ ਸੀ ਪਹਿਲਾਂ, ਉਹ ਦੂਜੀ ਛੱਤ 'ਤੇ ਦੇਖ ਕੇ ਆਈ ਆ। ਮੈਨੂੰ ਤਾਂ ਐਂ ਵੀ ਮੈਂ ਕਿਤੇ ਇੱਥੇ ਬੰਦੇ ਨਾ ਹੋਣ। ਵੀ ਮੈਂ ਤਾਂ ਤੇਰੇ ਕੋਲ ਇੱਕ ਕੰਮ ਆਈ ਸੀ, ਮੁੰਡੇ ਦੀ ਫੀਸ ਭਰਨੀ ਆ।
ਦੱਸ।
ਪਹਿਲਾਂ ਮੇਰੀ ਸਲਾਹ ਹੋਈ ਸੀ ਮੈਂ ਘਰੇ ਪੁੱਛ ਲਾਂ।
ਅੱਛਾ ਪਰ ਅੱਛਾ,
ਮੈਂ ਤਾਂ ਭਰਾਵਾ ਸੱਚੀ ਗੱਲ ਐ, ਉਹ ਤਾਂ ਪਰਚਿੱਟੀ ਆ, ਮੈਂ ਤਾਂ ਡਰ ਗਈ ਉਹ ਤੋਂ।
ਉਹਦੇ ਲਈ ਨਾ ਜਾਈਂ ਤਾਂ ਗਲ ਪੈ ਜੂ ਤੇਰੇ, ਉਹਦਾ ਗਲ ਪੈ ਜੂ।
ਹੈਂ? ਆਈ ਮੈਂ ਕਹਿੰਦੀ ਮੈਂ ਤਾਂ ਹੀ ਤੈਨੂੰ ਪੁੱਛਿਆ। ਤੇ ਫੀਸ ਦਾ ਨਾ ਗਿਆਰਾਂ ਹਜ਼ਾਰ ਬਾਰਾਂ ਹਜ਼ਾਰ ਹੋਇਆ ਪਿਆ ਮੁੰਡੇ ਦਾ।
ਹੂੰ ਹੂੰ
ਤੇ ਉਹ ਕਹਿੰਦਾ ਸੀ, ਕਹਿੰਦਾ ਮੰਮੀ ਦੱਸ ਦੋ ਫਿਰ ਕੁਛ ਉਹਨਾਂ ਨੇ ਜੁਰਮਾਨਾ ਜੁਰਮਾਨਾ ਪਾਤਾ। ਤੇ ਮੁੰਡਾ ਨਾ ਸੱਚੀ ਐਡਾ ਮੂੰਹ ਬਣਾ ਕੇ ਬਾਹਰੋਂ ਨਿਕਲ ਗਿਆ ਘਰੋਂ।
ਅੱਛਾ ਅੱਛਾ, ਫਿਰ ਹੁਣ ਦੇ ਦਿਆਂਗੇ ਪੈਸੇ, ਭਰੇ ਆਵਾਂਗੇ, ਭਰੇ ਆਊਂ।
ਹੋਰ ਹੈਂ ਭਰੇ ਆਵਾਂਗੇ ਨੀ, ਮੁੰਡੇ ਨੂੰ ਫੜਾ ਦੀ, ਮੈਂ ਮੁੰਡੇ ਨੂੰ ਭੇਜ ਦੂੰ ਬੋਚ ਕੇ।
ਹੂੰ
ਕਿੱਥੇ ਹੈਂ?
ਆ ਭੇਜ ਦੀ ਤੂੰ ਬਸ ਮੇਰੇ ਲਈ ਭੇਜ ਦੀ। ਉਹਨੂੰ ਕਹਿ ਦੀ ਕਿ ਤੇਰੇ ਚਾਚੇ ਤੋਂ ਫੜ ਲਿਓ, ਕਹੀ ਦੇ ਮੈਂ ਉਰੇ ਹੀ ਬੈਠਾ, ਜਾਂ ਉਹ ਦੂਜੀ ਸੱਥ ਤੇ ਜਾਊਂਗਾ ਹੁਣ।
ਕਹਿਦਾ ਹਾਂ ਉੱਥੇ ਜਾਏਗਾ?
ਹਾਂ
ਤੇਰਾ ਵੀ ਓਡਾਂ ਦੀ ਗੱਦਾ, ਪਤਾ ਨਹੀਂ ਕਿਤੇ ਕਿਹੜੀ ਛੱਤ 'ਚ ਕਿਤੇ ਕਿਹੜੀ 'ਚ।
ਉਹ ਕੋਈ ਨਾ, ਫੇਰ ਕੀ ਹੋ ਗਿਆ।
ਹਾਂ ਮੇਰੀ ਗੱਲ ਸੁਣ, ਆਹ ਮੂਹਰੇ ਜਦੋਂ ਹਾੜੀ ਵੱਢੀ ਗਈ ਉਦੋਂ ਲੈ ਲਈ ਮੈਥੋਂ।
ਹੂੰ ਉਹ ਤੂੰ ਨਾ ਦੇਈਂ, ਤੇ ਤੂੰ ਪੈਸੇ ਮੰਗੇ ਨੇ ਕਿਸੇ ਨੇ?
ਆਏਂ ਤਾਂ ਦੇਣੇ ਤਾਂ ਹੁਣ ਪੈਣਗੇ ਹੀ, ਤੇ ਸਾਡੇ ਕੋਲ ਗੱਲ ਨਾ ਕਰਦੀ ਕਿਤੇ।
ਨਹੀਂ ਨਹੀਂ, ਉਹ ਨਹੀਂ, ਉਹ ਤੋਂ ਕਹੂੰ ਉਹ ਨਹੀਂ, ਉਹ ਨਹੀਂ ਕਹਿੰਦਾ ਮੈਂ।
ਆਹੋ ਆਹੋ ਕਿਤੇ ਹੋਰ।
ਹਾਂ ਕੋਈ ਗੱਲ ਨਹੀਂ, ਤੂੰ ਲੈ ਜੀ ਮੁੰਡੇ ਨੂੰ ਭੇਜ ਦੀ ਬਸ।
ਚੱਲ ਚੱਲ ਠੀਕ ਆ, ਚੰਗਾ।
ਚੰਗਾ ਲੈ ਉਹ ਜੇ ਲਿਆ ਬਣ ਗਈ ਗੱਲ। ਹੁਣ ਤੇ ਤੋਂ ਨਹੀਂ ਇਹ ਪੈਸੇ ਪੂਸੇ ਲੈਂਦੇ ਜੱਟ ਦੇ। ਆ ਗਈ ਮੁਰਗੀ।
ਲੈ ਇਹ ਕਿੱਧਰੋਂ ਆਉਂਦਾ, ਕਿੱਧਰੋਂ ਆਉਣਾ ਵੇ?
ਕਿਤੋਂ ਨਹੀਂ ਮੰਮੀ, ਇੱਧਰੋਂ ਯਾਰਾਂ ਦੋਸਤਾਂ ਕੋਲ।
ਆ ਦੇਖ ਕੇ ਮੂੰਹ ਬਣਾਇਆ। ਗੱਲ ਸੁਣ ਮੇਰੀ, ਨਾਲੇ ਮੂੰਹ ਨਾ ਬਣਾ ਐਵੇਂ, ਮੈਂ ਕਰਤਾ ਤੇਰਾ ਇੰਤਜ਼ਾਮ।
ਫਿਰ ਮੰਮੀ ਕਿੱਥੋਂ?
ਕਿਤੋਂ ਮਰਜ਼ੀ ਕਰਤਾ, ਤੇਰੇ ਚਾਚੇ ਨੂੰ ਕਹਿਤਾ ਜੈਲੇ ਨੂੰ, ਉਹ ਤੋਂ ਲੈ ਜੀ ਫੜ ਕੇ।
ਕੌਣ ਉਹ ਜੇਲਾ?
ਬੇ ਜੈਲਾ ਲੰਬੜਦਾਰਾਂ ਦਾ।
ਓਹੋ, ਗੜਾਸੇ ਜਿਹੇ ਵਾਲਾ
ਆਹੋ ਆਹੋ, ਤੂੰ ਤੋਂ ਲੈ ਜੀ ਫੜ ਕੇ।
ਦੇ ਦੂਗਾ ਇੰਨੇ ਪੈਸੇ ਉਹ?
ਬੇ ਦੇ ਦੂਗਾ, ਤੂੰ ਫੜ ਕੇ ਲੈ ਜੀ। ਤੂੰ ਉਹਦੇ ਕੋਲ ਉੱਥੇ ਬੈਠੋ, ਸੱਥ 'ਚ ਬੈਠੋ, ਘਰੇ ਨਾ ਵਗ ਜੀ ਉਹਨਾਂ ਦੇ।
ਘਰੇ ਨਹੀਂ ਆ?
ਨਾ ਉਹ ਤੇ ਪਤਾ ਨਹੀਂ ਹੈਗਾ ਤੈਨੂੰ ਤੇਰੇ ਚਾਚੀ ਦੇ ਸੁਭਾਅ ਦਾ। ਆਹੋ ਆ ਜਾ, ਚੱਲ ਘਰ ਨੂੰ।
ਚੰਗੋ, ਫਿਰ ਕੱਲ ਨੂੰ ਮੈਂ ਕਾਲਜ ਜਾਊਂਗਾ।
ਆਹੋ।
ਅੱਜ ਭਾਵੇਂ ਦਾ ਕੋਈ ਦਿਖੀ ਨਹੀਂ, ਕੋਈ ਨਹੀਂ ਦੀਂਦਾ, ਊਈਂ ਕਾਲ ਪੈ ਗਿਆ ਪਿੰਡ 'ਚ, ਬੰਦੇ ਹੀ ਬੰਦੇ ਫਿਰਦੇ ਨੇ। ਨਾ ਜੀਤੋ ਆਈ ਅੱਜ ਲੱਸੀ ਲੁੱਸੀ ਲੈਣ ਉੱਤਰ ਬਾਕੀ ਭਲਾ ਬਰਨਾਲੇ ਬਰਨੂਲੇ ਨਾ ਬਾਕੀ ਹੋਵੇ। ਆ ਮੁੰਡਾ ਉਸੇ ਦਾ ਨਹੀਂ। ਉਹ ਮੁੰਡਿਆ ਉਰੇ ਆ।
ਹਾਂ ਚਾਚਾ। ਹਾਂਜੀ ਚਾਚਾ।
ਹੋ ਠੀਕ ਹੈ?
ਹਾਂ ਵਧੀਆ ਚਾਚਾ।
ਬਹਿ ਜਾ ਬਹਿ ਜਾ। ਕਿੱਧਰ ਚੱਲਿਆ?
ਕਿਤੇ ਨਹੀਂ, ਬਸ ਇੱਧਰ ਯਾਰਾਂ ਦੋਸਤਾਂ ਕੋਲ ਚੱਲਿਆ ਸੀਗਾ।
ਅੱਛਾ, ਉਹ ਤੇਰੀ ਮੰਮੀ ਆਈ ਸੀ ਘਰੇ ਸ਼ਰਾ,
ਹਾਂਜੀ। ਅੱਛਾ, ਕਿਉਂ ਚਾਚਾ?
ਉਹ ਐਂ ਕਹਿੰਦੀ ਸੀ, ਕਹਿੰਦੇ ਕੋਈ ਫੀਸ ਫੂਸ ਤਾਂ ਭਰਨੀ ਹੈ ਸਕੂਲ ਦੀ।
ਹਾਂ ਚਾਚਾ, ਫੀਸ ਤਾਂ ਭਰਨੀ ਹੈ।
ਅੱਛਾ, ਖਾਸੀ ਹੋਈ ਪਈ ਹੈ।
ਹਾਂ, ਸਾਰ ਕੋਈ ਰਹਿੰਦੀ ਹੈ ਛੇ ਮਹੀਨਿਆਂ ਦੀ।
ਅੱਛਾ, ਤੂੰ ਐਂ ਕਰ ਫਿਰ, ਚੱਲ ਉਹਦਾ ਕੋਈ ਗੱਲ ਨਹੀਂ, ਮੈਂ ਤੇਰੀ ਮੰਮੀ ਨਾਲ ਆਪੇ ਹਿਸਾਬ ਕਿਤਾਬ ਕਰ ਲੂੰ ਮਗਰੋਂ।
ਹਾਂਜੀ।
ਤੂੰ ਲੈ ਜਾ ਪੈਸੇ ਥੋੜੇ ਮੋਟੇ, ਤੂੰ ਉੱਥੇ ਫੀਸ ਭਰ ਲੈ ਆਪਦੀ।
ਪੈਸੇ? ਅੱਛਾ।
ਹਾਂ ਲੈ ਫੜ ਪੰਦਰਾਂ ਹਜ਼ਾਰ ਰੁਪਈਆ ਇਹ।
ਹਾਂ, ਫੀਸ ਤਾਂ ਹੈਗੀ ਹੈ ਗਿਆਰਾਂ ਹਜ਼ਾਰ ਰੁਪਈਆ।
ਚੱਲ ਬਾਕੀ ਤੂੰ ਖਾ ਪੀ ਲਈ। ਕ- ਮੇਰੀ ਗੱਲ ਸੁਣ, ਤੇਰੀ ਮਾਂ ਨੂੰ ਤਾਂ ਐਂ ਦੱਸੀ ਵੀ ਮੇਰੇ ਚਾਚੇ ਨੇ ਗਿਆਰਾਂ ਹਜ਼ਾਰ ਹੀ ਦਿੱਤਾ ਹੈ, ਬਾਕੀ ਚਾਰ ਹਜ਼ਾਰ ਤੂੰ ਖਾ ਪੀ ਲਈ, ਬਾ- ਕੱਪੜੇ ਕੁੱਪੜੇ ਲਿਆਈ।
ਠੀਕ ਹੈ ਚਾਚਾ। ਹਾਂਜੀ। ਠੀਕ ਹੈ, ਠੀਕ ਹੈ ਚਾਚਾ।
ਠੀਕ ਹੈ?
ਹਾਂਜੀ ਹਾਂਜੀ।
ਹਾਂ ਜਾ ਵਗ ਜਾ ਹੁਣ, ਮੈਂ ਆਪ ਹੀ ਜਾ ਆਊਂ ਘਰੇ। ਜਾਨਾ ਜੀਤੋ ਲਵੇ ਹੌਲੀ ਹੌਲੀ। ਚਲੋ ਚੱਲੀਏ, ਕਵੇਲਾ ਹੋ ਜੂ, ਫੇਰ ਹੀ ਕਰਦੇ ਆ ਗੱਲ ਕੋਈ ਜੀਤੋ ਨਾਲ। ਉਹਦਾ ਵਗ ਗਿਆ ਮੁੰਡਾ ਇਹਦਾ, ਹੁਣ ਤਾਂ ਇੱਧਰ ਵਗ ਜੂ ਇਹ ਬਰਨਾਲੇ ਘੁੰਮਣ ਫਿਰਨ।
ਹੈ ਲੈ ਮੇਰੇ ਸਾਲੇ ਦੀ। ਏ, ਕਿੱਧਰ ਭੱਗ ਗਈ? ਹੁਣ ਤਾਂ ਮੈਨੂੰ ਪਿਆ ਨੂੰ ਵੀ ਦੋ ਘੰਟੇ ਹੋ ਗਏ, ਹਾਲੇ ਤੱਕ ਨਹੀਂ ਆਈ। ਕਿਵੇਂ ਤੋੜ ਪੂਰੀ ਕਰੀਏ, ਸਮਝ ਨਹੀਂ ਆਉਂਦੀ ਮੈਨੂੰ ਤਾਂ। ਵੀ ਤੂੰ ਆ ਜਾ, ਦੱਸ ਐਡਾ ਦੱਸ ਕੀ ਕਰਨ ਲੱਗੀ ਤੂੰ। ਵੇਚਣਾ ਹੀ ਪੈਣਾ ਲੱਗਦਾ ਕੁਛ। ਵੇਚੂਗਾ ਮੇਰੇ ਸਾਲੇ ਨੂੰ ਪਤਾ ਲੱਗ ਜੂ, ਐਵੇਂ ਗਲ ਪਊਗੀ। ਪਹਿਲਾਂ ਬਹੁਤ ਕੁਛ ਵੇਚਤਾ, ਚੱਲ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਵੇਚ ਦਿੰਦੇ ਆ। ਜਦੋਂ ਦੋ ਘੰਟਿਆਂ ਦੇ ਲਈ ਹੁਣ ਕੀ ਆ ਜੂਗੀ। ਲੈ ਵੀ ਮਿੱਤਰਾ, ਝਾੜ ਦੇ ਕੜਾਹਾ ਤੂੰ ਤਾਂ, ਕੀ ਵੇਚਾਂ ਮੈਂ? ਮੇਰੇ ਸਾਲੇ ਦੀ ਐਂ ਤਾਂ ਸਿਆਣੀ ਆ, ਮੈਂ ਤਾਂ ਬੋਲੀ ਸਮਝਦਾ ਰਹਿਣਾ। ਆਹ ਦੇ ਕਣਕ ਪਾ ਕੇ ਰੱਖੀ ਪਈ ਆ, ਮੇਰੇ ਵਾਸਤੇ ਰੱਖੀ ਹੋਊਗੀ ਵੀ ਚੱਲ ਵੇਚ ਵੂਚ ਕੇ ਨਸ਼ਾ ਪੱਤਾ ਪੂਰਾ ਕਰ ਲੂ। ਲੈ ਵੀ ਅਮਲੀਆ, ਚੱਕ ਦੇ ਕੰਮ। ਹੁਣ ਤਾਂ ਪੰਦਰਾਂ ਕਿੱਲੋ ਭਾਰ ਵੀ ਨੀ ਚੱਕਿਆ ਜਾਂਦਾ, ਜੇ ਖਾਧਾ ਹੋਵੇ ਕਾਟ ਚਾਹੇ ਪੰਜਾਹ ਕੁਆਂਟਲ ਚਕਾ ਲਾ। ਚੱਲ ਕੋਈ ਗੱਲ ਨਹੀਂ।
ਬੇ ਤੇਰੀਆਂ ਲੱਗ ਜਾਣ ਜੜਾਂ ਵੇ ਤੇਰੀਆਂ, ਇਹ ਜਿਹਦੀਆਂ ਤੇਰੀਆਂ। ਬੇ ਆ ਕੀ?
ਉਹ ਮੈਂ ਤਾਂ ਪੀਣਾ ਸਿੱਟ ਕੇ ਆਉਂਦਾ ਸੀਗਾ।
ਮੈਨੂੰ ਪਤਾ ਤੂੰ ਕਿਹੜਾ ਪੀਣਾ ਛਿਟਕਾਣਾ, ਮੈਂ ਤਾਂ ਮੁੰਡੇ ਤੋਂ ਛਿਟਾ ਲੂ, ਤੂੰ ਰਹਿਣ ਦੇ।
ਤੇਰਾ ਨਿੱਤ ਦਾ ਕਲੇਸ਼ ਆ ਇਹ, ਜੇ ਮੈਂ ਕੰਮ ਨਾ ਕਰਾਂ ਤਾਂ ਵੀ ਤੂੰ ਲੜਦੀ ਆ, ਜੇ ਕਰ ਲਾ ਤਾਂ ਵੀ ਲੜਦੀ ਆ। ਮੈਂ ਤਾਂ ਜਾਂਦਾ ਹੀ ਨਹੀਂ ਪੀਣਾ ਸਿੱਟਣਾ।
ਮੈਨੂੰ ਪਤਾ ਤੇਰਾ ਕਿਹੜਾ ਕੰਮ ਹੈ ਤੂੰ ਕਰਦਾ, ਤੂੰ ਪਤਾ ਮੈਨੂੰ।
ਨਾ ਕੰਮ ਨਹੀਂ ਆ ਜਿਹੜਾ ਮੈਂ ਪੀਣਾ ਸਿੱਟਣ ਜਾਂਦਾ ਸੀ ਹੁਣ।
ਨਾ ਘਰ 'ਚ ਕੋਈ ਚੀਜ਼ ਛੱਡੀ ਆ? ਪਹਿਲਾਂ ਮੈਨੂੰ ਐਂ ਦੱਸ ਵੇ, ਮੈਂ ਤਾਂ ਆਪਦੇ ਪਿਓ ਨੂੰ ਰੋਨੀ ਆ, ਆ ਕਿਹੜੇ ਵੇਲੇ ਤੇਰਾ ਪੱਲਾ ਫੜਾ ਗਏ ਮੈਨੂੰ। ਮੈਂ ਤਾਂ ਰੰਡੀ ਹੋਈ ਚੰਗੀ ਸੀ।
ਹੈ ਨਹੀਂ ਬੌਲੀਏ, ਮੈਂ ਤਾਂ ਜਾਂਦਾ ਸੀ, ਮਾਂ ਚੱਲ ਤੇਰਾ ਕੰਮ ਸੌਖਾ ਹੋ ਜਾਊਗਾ।
ਹਾਂ ਹੋ ਹੋਰ ਮੈਨੂੰ ਪਤਾ ਤੂੰ ਪੀਣਾ ਸਿੱਟ ਕੇ ਆਉਂਦਾ ਸੀ ਪਹਿਲਾਂ, ਬਥੇਰਾ ਕੁਛ ਸਿੱਟਦਾ ਤੂੰ।
ਮੈਂ ਤਾਂ ਪੀਣਾ ਸਿੱਟ ਕੇ ਜਾਂਦਾ ਸੀਗਾ। ਹੂੰ ਨਾ ਤੂੰ ਮੇਰੇ ਗਲ ਪਈ ਜਾਂਦੀ ਆ, ਤੈਨੂੰ ਦੋ ਘੰਟੇ ਹੋਏ, ਕਿੱਧਰ ਗਈ ਹੋਈ ਸੀ?
ਆਹੋ, ਮੈਂ ਕੰਮ ਕਰਨ ਗਈ ਹੋਈ ਸੀ। ਆ ਮੁੰਡਾ ਦੇਖ ਲੈ ਕਿੱਦਾਂ ਫੀਸ ਨੂੰ ਪੈ- ਫਿਰਦਾ ਨਾ, ਫੀਸ ਨਹੀਂ ਭਰ ਸਕਦਾ ਤੂੰ।
ਕੰਮ ਕਰਨ ਗਈ ਤੂੰ। ਮੈਂ ਕਿੱਥੋਂ ਭਰਦਾ ਫੀਸ, ਮੇਰਾ ਤਾਂ ਆਪ ਨੀ ਨਸ਼ਾ ਪੱਤਾ ਪੂਰਾ ਹੁੰਦਾ।
ਉਹ ਤਾਂ ਚੌੜਾ ਹੋ ਕੇ ਕਹਿੰਦਾ ਸੀ, ਆਖੇ ਮੈਨੂੰ ਫੜਾ ਦੋ ਪੱਲਾ, ਮੈਂ ਸਾਂਭੂਗਾ ਮੁੰਡੇ ਨੂੰ। ਆਖੇ ਮੇਰੇ ਭਾਈ ਦੀ ਅਣਸ ਹੈਗੀ, ਮਾੜੀ ਮੋਟੀ ਸ਼ੰਗ ਮੰਨ।
ਮੈਨੂੰ ਕੀ ਪਤਾ ਸੀ ਆਹ ਸਿਆਪੇ ਪਾਏਂਗੀ ਤੂੰ।
ਕਿਉਂ ਮੈਂ ਕੀ ਸਿਆਪੇ ਪਾਤੇ ਹੈ?
ਹੂੰ।
ਕੀ ਸਿਆਪੇ ਪਾਤੇ? ਮੈਂ ਤਾਂ ਤੇਰੇ ਮੇਰੇ ਕਰਕੇ ਹੀ ਬੈਠਾ ਤੂੰ, ਤੇਰਾ ਘਰ ਚਲਾਈ ਜੰਨੀ ਆ ਮੈਂ, ਮੇਰੇ ਕਰਕੇ ਹੀ ਬੈਠਾ ਤੂੰ, ਤੈਨੂੰ ਮੈਂ ਦੱਸਾਂ।
ਬੁੱਢ ਬੁਢੇਰ ਮੇਰੇ ਮੱਥੇ, ਮੈਨੂੰ ਨੀ ਪਤਾ ਸੀ। ਮੈਂ ਤਾਂ ਇਹ ਵੀ ਚੱਲ ਨਜ਼ਾਰੇ ਲਵਾਂਗੇ, ਮੈਨੂੰ ਤਾਂ ਐ ਸੀਗਾ ਵੀ ਚੱਲ ਕੋਈ ਗੱਲ ਨਹੀਂ, ਮੈਨੂੰ ਕੀ ਪਤਾ ਸੀ ਬੁੱਢ ਬੁਢੇਰ ਮੱਥੇ ਮਾਰਨਗੇ ਮੇਰੇ।
ਆਹ ਬੁੱਢ ਬਢੇਰ ਫਿਰ ਨਾ ਲੈਂਦਾ, ਉਦੋਂ ਕਹਿ ਜਾਂਦਾ ਨਾ ਫੜਦਾ ਪੱਲਾ। ਆਪੀ
ਤੇਰਾ ਚਾਚਾ ਮਰ ਗਿਆ, ਕਹਿੰਦਾ ਇਹੀ ਘਰੇ ਰੱਖਣੀ ਆ ਅਸੀਂ, ਤਾਂ ਪੱਲਾ ਫੜ ਲਿਆ ਮੈਂ, ਮੈਂ ਵੀ ਚੱਲ ਇੱਜ਼ਤ ਰਹਿ ਜੂਗੀ।
ਇਹੀ ਇੱਜ਼ਤ ਰਹੀ ਜੂਗੀ।
ਹਾਂ
ਕਿਉਂ ਉਹ ਮ- ਮ- ਮੁੰਡਾ ਏਡਾ ਵੱਡਾ ਗੱਭਰੂ ਨੂੰ ਕਿੱਥੇ ਲੈ ਕੇ ਜਾਂਦੀ ਮੈਂ?
ਮੇਰਾ ਕੀ ਇਸ ਘਰ 'ਚ ਹਿੱਸਾ ਨਹੀਂ ਸੀ ਹੈਗਾ?
ਗੱਭਰੂ ਮੇਰੇ ਸਾਲੇ ਨੇ ਵਿਆਹੁਣ ਵਾਲੇ ਮੇਰੇ ਮੱਥੇ ਮਾਰੇ ਵੀ ਚੱਲ ਮੇਰਾ ਟੋਟਰੂ ਹੁੰਦਾ ਕੋਈ, ਮੈਂ ਜੰਮ ਲੈਂਦਾ, ਪਾਲ ਲੈਂਦਾ, ਵਿਆਹੁੰਦਾ ਵੀ ਚੰਗਾ ਲੱਗਦਾ।
ਵਿਆਹੁਣ ਵਾਲੇ ਮੇਰੇ ਮੱਥੇ ਮਾਰੇ।
ਹੁਣ ਆਹ ਜਿਹੜੇ ਜਿਹੜੇ ਵਿਆਹ ਨੂੰ ਤਿਆਰ ਹੋਏ ਖੜੇ ਆ, ਪੰਜ ਪੰਜ ਸੱਤ ਸੱਤ ਲੱਖ ਲਾ ਦੋ ਇਹਨਾਂ ਤੇ।
ਆਹੋ ਲਾ ਦੋ, ਇੱਕ ਜਵਾਕ ਆ ਉਹ ਤੇ ਤੜਫੀ ਜਾਣਾ ਤੂੰ।
ਤੜਫੀ ਜਾਂਦਾ ਨਾ ਕਿਸੇ ਦਾ ਮੇਰੇ ਕਿਉਂ ਮੱਥੇ ਮਾਰਿਆ ਉਹ?
ਹਾਂ,
ਮੈਂ ਤਾਂ ਚੱਲ ਐਂ ਕਿਹਾ ਸੀਗਾ ਵੀ ਇਹਨੂੰ ਮੇਰੇ ਲੜ ਲਾ ਦੋ, ਵੀ ਆਪਦੇ ਨੂੰ ਲੈ ਜਾਓ ਭਾਈ, ਨਾਨਕੇ ਤੋਰ ਦਿੰਦੀ ਉਹਨੂੰ।
ਮੇਰੇ ਕਿਉਂ ਮੱਥੇ ਮਾਰਿਆ? ਕਿਉਂ? ਆਹੋ ਤੈਨੂੰ ਉਹੀ ਗੱਲ ਆ ਗਈ ਨਾ ਫਿਰ, ਬੰਦੇ ਤਾਂ ਕੱਲਾ ਜਿਸਮ ਤੱਕ ਮਤਲਬ ਹੁੰਦਾ।
ਹੂੰ। ਜਿਸਮਾਂ ਤੱਕ ਆ, ਤੁਹਾਨੂੰ ਤਾਂ ਆਹੀ ਆ ਜਾਂਦਾ ਵਾ ਕਹਿਣਾ ਵੀ ਜਿਸਮਾਂ ਤੱਕ ਮਤਲਬ ਆ।
ਆਹੋ ਹਾਂ, ਕਹਿਣਾ ਹੈ, ਹੋਰ ਕਿਤੇ ਨਹੀਂ ਵੀ।
ਹਾਂ ਤੈਨੂੰ
ਹੋਰ ਤੁਹਾਨੂੰ ਕੀ ਆ ਫਿਰ ਮੇਰੇ ਜ- ਨਾ ਜਦੋਂ ਫਿਰ ਮੈਂ ਮੈਂ ਜਦੋਂ ਫਿਰ ਮੈਨੂੰ ਉੱਟ, ਫਿਰ ਮੇਰੇ ਜਵਾਕ ਨੂੰ ਵੀ ਉੱਟ।
ਨਹੀਂ, ਤੈਨੂੰ ਤੈਨੂੰ ਐ ਸ਼ਰਮ ਨਹੀਂ ਆਈ? ਤੈਨੂੰ ਕਹਿੰਦੇ ਨੂੰ ਵੀ ਜਿਸਮਾਂ ਤੱਕ ਮਤਲਬ ਆ ਨਾ, ਜਦੋਂ ਤੇਰੀ ਇੱਜ਼ਤ ਮੈਂ ਰੱਖੀ ਆ, ਤੈਨੂੰ ਕਿਸੇ ਹੋਰ ਦੇ ਲੜ ਲਾਉਂਦੇ ਉੱਥੇ ਤੂੰ ਚੰਗੀ ਸੀ।
ਅੱਛਾ
ਅੱਛਾ ਇੱਥੇ ਮੇਰੇ ਮੂਹਰੇ ਨੀ ਤੂੰ ਨੀਵੀਂ ਹੋ ਕੇ ਰਹਿ ਸਕਦੀ, ਮੇਰੇ ਗਲ ਨੂੰ ਪੈਂਦੀ ਆ ਤੂੰ।
ਬੇ ਆਪ ਕਹਿੰਦੇ ਹਾਂ, ਮੈਂ ਨੀਵੀਂ ਹੋਰ ਹੋ ਜਾ, ਧਰਤੀ 'ਚ ਬਾੜ ਦੇ ਮੈਨੂੰ। ਧਰਤੀ 'ਚ ਤਾਂ ਮੈਂ ਪਹਿਲੀ ਬਾੜਤੀ, ਤੂੰ ਕੋਈ ਘਰ ਦੇ ਵਿੱਚ ਸਮਾਨ ਨਹੀਂ ਛੱਡਿਆ। ਬੇ ਮੈਨੂੰ ਤਾਂ ਤੂੰ ਮਾਰਤਾ ਜਮੀ, ਮੈਂ ਕੀ ਕਰਾਂ?
ਮੇਰੇ ਸਾਲੇ ਦੀ ਨੇ ਮਨ ਖਰਾਬ ਕਰਤਾ ਮੇਰਾ ਤਾਂ।
ਹਾਂ ਨਹੀਂ, ਲੋਕਾਂ ਦੀਆਂ ਗੱਲਾਂ ਨਾ ਤੇਰੀਆਂ ਚੱਲਦੀਆਂ, ਮੈਂ ਤੇਰਾ ਕਰਤਾ ਮਨ ਖਰਾਬ ਮੈਂ।
ਬੋਲੀ ਚੱਲ ਕੁੱਤਿਆਂ ਵਾਂਗੂ ਭੌਂਕੀ ਚੱਲ ਤੂੰ।
ਹਾਂ ਭੌਂਕੀ ਚੱਲ, ਭੌਂਕੂ ਤਾਂ ਮੈਂ ਆਪੀ ਆਪੀ ਭੌਂਕੂਗੀ ਮੈਂ। ਜਵਾਕ ਆ ਉਹਦਾ ਨੀ ਕੁਛ ਬਣਦਾ ਦੀਂਦਾ ਮੈਨੂੰ। ਮੈਨੂੰ ਤਾਂ ਐਂ ਲੱਗਦਾ ਸਾਨੂੰ ਮੰਗ ਕੇ ਖਾਣਾ ਪਊਗਾ, ਜਿਹੜੇ ਹਿਸਾਬ ਨਾਲ ਤੂੰ ਚੱਲਦਾਗਾ। ਲੈ ਹੁਣ ਕਣਕ ਚੱਕ ਕੇ ਤੁਰ ਪਿਆ ਗੱਟਾ, ਪਤਾ ਮੈਨੂੰ ਤੇਰਾ। ਕੰਮ ਨਹੀਂ ਕਰਨਾ ਕੋਈ, ਧੰਦਾ ਨਹੀਂ ਕਰਨਾ।
ਆਹ ਟਰੱਕ ਨਾ ਲੈ ਲਈਏ, ਡਰਾਈਵਰ ਜਾਂ ਪਤਾ ਨਹੀਂ ਕਿੱਧਰ ਲੰਘ ਗਿਆ। ਹੋਰ ਭੋਲੇ, ਹੋ ਠੀਕ ਹੈ?
ਵਧੀਆ ਵਧੀਆ ਜੱਲਿਆ, ਹੋਰ ਤੂੰ ਦੱਸ ਕਿਵੇਂ ਆ?
ਵਧੀਆ, ਹੋ ਠੀਕ ਹੈ?
ਹਾਂ ਠੀਕ ਹੀ ਆ ਬਸ।
ਕਿਵੇਂ ਟੁੱਟੇ ਲੱਗਦਾ ਸਰੀਰ ਆ?
ਸਰੀਰ ਤਾਂ ਹੁਣ ਤੈਨੂੰ ਪਤਾ ਹੀ ਆ ਕਿਉਂ ਟੁੱਟਦੇ ਹੁੰਦੇ ਆ ਸਾਡੇ।
ਟੈਨਸ਼ਨ ਨਾ ਲੈ, ਕੋਈ ਲੋੜ ਆ ਦੱਸ ਦੇ, ਕੋਈ ਪੰਜ ਚਾਰ ਸੌ ਦੇ ਦੇਣਾ।
ਮਾਲ ਪੱਤਾ ਮੁੱਕਿਆ
ਮੁੱਕਿਆ ਬੋਲਾ ਉਹ ਮੇਰੇ ਹੁੰਦੇ ਕਾਹਦੀ ਪਰਵਾਹ, ਲੈ ਲੈ ਜਾ ਪੰਜ ਸੌ ਰੁਪਈਆ।
ਚੱਲ ਤੂੰ ਤਾਂ ਕਾਹਨੂੰ ਦੇਣੇ ਆ,
ਉਹ ਕੁਛ ਨਹੀਂ ਹੁੰਦਾ, ਖੜ ਜਾ ਪੈਸਾ ਉਹ ਭੋਲਿਆ, ਪੈਸੇ ਦਾ ਕੀ ਤੋੜਾ ਹੈ?
ਉਹ ਰਹਿਣ ਦੇ ਤੂੰ।
ਲੈ ਪੰਜ ਸੌ ਰੁਪਈਆ
ਹਾਂ ਐਂ ਕਰ, ਪੰਜ ਸੌ ਹੋਰ ਦੇ ਦੇ ਫਿਰ।
ਲੈ, ਜਿੰਨੇ ਮਰਜ਼ੀ ਲੈ ਯਾਰ ਤੂੰ, ਤੈਨੂੰ ਕੋਈ ਕੋਈ ਪਰਵਾਹ ਨਹੀਂ ਮੇਰੇ ਹੁੰਦੇ।
ਜੱਲ ਧੰਨ ਭਾਗ ਲਾ ਤੇਰੇ ਤੂੰ।
ਮੈਂ ਕਹਿਣਾ ਜਮਾ ਟੈਨਸ਼ਨ ਲੈ, ਠੀਕ ਹੈ? ਜਾ ਖਾਇਆ ਮਾਲ ਪੱਤਾ
ਮੈਂ ਮਾਲ ਪੱਤੀ ਲੈਣ ਆਂਦਾ ਹੁਣ ਫਿਰ।
ਜਾਂ ਵਗ ਜਾ। ਮੈਂ ਘਰੇ ਜਾਇਆ ਉਹਨਾਂ ਫਿਰ, ਇਹਨੂੰ ਤਾਂ ਹੁਣ ਬਰਨਾਲੇ ਭੇਜ ਦਿੱਤਾ, ਮੈਂ ਜੀਤੋ ਲਵੇ ਘਰੇ ਚੱਲਦਾ। ਚੱਲ ਉਹ ਜੈਲਿਆ ਅੱਜ ਬਣੂ। ਵਿੱਚ ਗਲੀ ਦੇ ਹੋਵੇ ਟੱਕਰੀ, ਫੜ ਗਿਆ ਵਾਹੂੰ ਪੜ ਕੇ ਪਾਚਾ ਵੇ ਮਿੱਤਰਾ। ਆਏ ਹਾਏ ਟਕੂਆ ਤੇ ਟਕੂਆ ਖੜ ਕੇ ਪਾਚਾ ਵੇ ਮਿੱਤਰਾ। ਆ ਜੀਤੋ ਦਾ ਘਰ ਨਹੀਂ ਇਹ ਤਾਂ ਨਹੀਂ ਕੋਈ ਆਲੇ ਦੁਆਲੇ ਕੋਈ ਦੇਖ ਹੀ ਲਵੇ। ਚੱਲਦੇ ਆਂ, ਦੋ ਮਿੰਟ ਦਾ ਗੇੜਾ ਮਾਰਿਆ ਹੀ।
ਪਤਾ ਨਹੀਂ ਕੋਈ। ਜੀਤ, ਜੀਤ,
ਬੇ ਤੂੰ ਕੀ ਸਾਡੇ ਘਰੇ ਕਰਨ ਆਇਆ ਵੇ?
ਉਹ ਕਿਉਂ ਅੱਡੀਆਂ ਮਲੀ ਜਾਂਦੀ ਐ?
ਅੱਡੀਆਂ ਤਾਂ ਹੁਣ ਧੋਣੀਆਂ ਨੇ, ਤੇ ਤੂੰ ਇੱਥੇ ਕੀ ਲੈਣਾ?
ਉਹ ਮੇਰਾ ਤਾਂ ਘਰੇ ਜੀ ਜਾਣ ਲੱਗਦਾ ਤੇ ਉਹ ਪੈਂਦੀ ਆ ਸੂਈ ਕੁੱਤੀ ਵਾਂਗੂ।
ਸੂਈ ਕੁੱਤੀ ਵਾਂਗੂ ਤੈਨੂੰ ਉਹ ਪੈਂਦਾ, ਮੈਨੂੰ ਘਰੇ ਮੇਰਾ ਦਿਓਰ ਪੈਂਦਾ ਤੇ ਢਹਿ ਜਾਣਾ, ਮੈਨੂੰ ਮਰਵਾਏਗਾ ਤੂੰ ਤੈਨੂੰ ਸਵਾ।
ਓਏ ਕੁਛ ਨਹੀਂ ਕਹਿੰਦਾ, ਉਹਦਾ ਉੱਧਰ ਗਿਆ ਹੁਣ ਬਰਨਾਲੇ ਕਣੀ ਜਾਂਦਾ ਸੀ।
ਲੈ ਤੂੰ ਇੱਥੇ ਕੀ ਬੜੇ ਮੈਂ ਲੈਣ ਆਇਆ ਦੱਸ?
ਉਹਨੂੰ ਮੈਂ ਦੇਤਾ ਪੰਜ ਸੌ ਰੁਪਇਆ, ਮਹਾ ਤੂੰ ਲੰਘ, ਅਸੀਂ ਮਾਰਦੇ ਆ ਗੱਲਾਂ ਆ ਕੇ।
ਕਿਹਨੂੰ ਦੇਤਾ ਪੰਜ ਸੌ?
ਤੇਰੇ ਦਿਓਰ ਨੂੰ।
ਵੇ ਤੂੰ ਰਹਿਣ ਦੇ ਵੇ ਖਰੀਦਣ ਨੂੰ, ਤੂੰ ਰਹਿਣ ਦਿਆ ਕਰ, ਤੈਨੂੰ ਪਤਾ ਨਹੀਂ ਉਹਦੇ ਸੁਭਾਅ ਦਾ। ਉਹ ਤਾਂ ਐਂ ਕਹਿ ਦੂ ਪੈਸੇ ਮੈਨੂੰ ਕਿਉਂ ਦਿੰਦਾ ਹੈ?
ਉਹ ਉਹ ਤਾਂ ਨਸ਼ੇ 'ਚ ਟੁੱਟਿਆ ਜਿਹਾ ਪਿਆ ਸੀ, ਮੈਂ ਆਖਿਆ ਚੱਕ ਪੰਜ ਸੌ, ਬਰਨਾਲੇ ਤੋਂ ਜਾ ਕੇ ਭੁੱਕੀ ਲਿਆ।
ਇਹ ਚੰਗਾ ਕੰਮ ਨਹੀਂ ਤੇਰਾ।
ਚੱਲ ਉਹ ਮੈਂ ਤੈਨੂੰ ਐਂ ਕਹਿੰਦਾ ਸੀ, ਮੁੰਡਾ ਲੈ ਗਿਆ ਸੀ ਫੜ ਕੇ ਪੈਸੇ, ਗਿਆਰਾਂ ਹਜ਼ਾਰ ਰੁਪਇਆ ਲੈ ਗਿਆ ਉਹ।
ਲੈ ਚੱਲ। ਹਾਂ। ਅੱਛਾ ਲੈ ਗਿਆ? ਚੱਲ ਕੋਈ ਨਾ, ਉਹ ਤਾਂ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਉਹ ਤੋਂ ਤੇਰੇ ਚਾਚੇ ਤੋਂ ਫੜ ਲੈ ਜਰਨੈਲ ਤੋਂ।
ਹਾਂ ਹੂੰ।
ਹਾਂ ਚੱਲ ਕੋਈ ਨਹੀਂ, ਫਿਰ ਆ ਹਾੜੀ ਜਿਹੀ ਵੱਟੀ ਤੋਂ ਦੇ ਦੂੰਗੀ ਮੈਂ।
ਨਾ ਦੇਈ। ਲੈ, ਉਹ ਪੈਸਿਆਂ ਤੈਨੂੰ ਕੌਣ ਕਹਿੰਦਾ, ਤੂੰ ਹੀ ਪੈਸੇ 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 ਨਾਲ ਜਾਣਗੇ ਪੈਸੇ।
ਲੈ ਆਖੇ ਨਾ ਦਈ। ਪੈਸੇ ਤਾਂ ਨਾਲ ਨਹੀਂ ਜਾਂਦੇ, ਫਿਰ ਵੀ ਦੇਣੇ ਤਾਂ ਪੈਣਗੇ ਹੁਣ, ਜਿਹੜਾ ਉਧਾਰ ਆ ਤਾਂ ਉਧਾਰ ਹੀ ਆ।
ਉਹ ਤੂੰ ਤੂੰ ਟੈਨਸ਼ਨ ਨਾ ਲੈ, ਤੂੰ ਮੇਰਾ ਧਿਆਨ ਰੱਖ, ਮੈਂ ਤੇਰਾ ਰੱਖੀ ਰੱਖੂੰ।
ਹਾਂ। ਕੀ ਕਿਹਾ?
ਓਏ ਤੂੰ ਮੇਰਾ ਧਿਆਨ ਰੱਖ, ਮੈਂ ਤੇਰਾ ਰੱਖੂੰ।
ਮੈਂ ਤੇਰਾ ਧਿਆਨ ਰੱਖੂੰ ਦੱਸ ਕਿ ਮੈਂ ਤੇਰੇ ਹੁਣ ਤੇ ਬਟਨਾ ਮਲਦਾ?
ਹੋ ਹੋ, ਸੂਈ ਕੁੱਤੀਆਂ ਵਾਂਗੂ ਪੈਂਦੀ ਆ, ਤੂੰ ਵੀ ਜਮਾ ਉਹਦੇ ਵਰਗੀ ਐ।
ਤੇਰਾ ਧਿਆਨ ਰੱਖਾਂ ਮੈਂ? ਮੈਂ ਮੈਂ ਕਾਹਨੂੰ ਉਹਦੇ ਵਰਗੀ ਐ, ਐ ਨਹੀਂ ਬੋਲਿਆ ਕਰਦੇ ਨਾਲੇ।
ਨਾਲੇ ਹਲ ਹੋਰ ਸੁਣ ਲੈ, ਜਦੋਂ ਤੂੰ ਹੱਸਦੀ ਐ ਨਾ, ਐ ਮੂੰਹ ਚੋਂ ਫੁੱਲ ਡਿੱਗਦੇ ਨੇ ਮਹਾਰਾਜ ਦੀ ਸਹੁੰ।
ਹਾਂ। ਹਾਂ।
ਹੋਰ ਆ, ਮੈਨੂੰ ਤਾਂ ਤੂੰ ਬਾਹਲੀ ਵਧੀਆ ਲੱਗਦੀ ਐ।
ਅੱਛਾ, ਤੂੰ ਐਵੇਂ ਮਸਕੇ ਜਾਣ ਲਾਇਆ ਕਰ ਤੇ ਕੋਈ ਚੰਗਾ ਤੂੰ ਐਂ ਕਰ ਵਗ ਜਾ, ਪੈ ਜਾਣਾ ਆਹੀ ਗੜਾਸੇ ਨਾਲ ਵੱਢੂ ਜੇ ਸਾਡੇ ਵਾਲਾ ਆ ਗਿਆ।
ਮੇਰੀ ਗੱਲ ਸੁਣੀ, ਖੇਤ ਆ ਜੀ, ਸਾਗ ਤੋੜ ਦੇ।
ਹਾਂ। ਆਪ ਹੀ ਤੋੜ ਦਿਉ ਮੈਂ, ਕੋਈ ਨਹੀਂ।
ਆ ਜੀ ਅੱਜ।
ਆਹੋ ਖੇਤ ਆ ਜੀ।
ਹਾਂ ਆ ਜੀ, ਕੁਛ ਨਹੀਂ ਹੁੰਦਾ।
ਫੜ ਲਾ ਪੈਸੇ, ਜੇ ਪੈਸੇ ਫੜ ਲਾ ਤਾਂ ਆਹ ਬਗਾਰਾਂ ਪੈਂਦੀਆਂ ਨੇ, ਇੱਥੋਂ ਪਤਾ ਲੱਗਦਾ।
ਕੀ ਗੱਲ ਕਰ ਪਾਓ ਜੈਲਾ ਜੈਲਾ ਬਣ ਗਈ ਗੱਲ। ਹਜੇ ਤਾਂ ਨਹੀਂ ਕੋਈ, ਹਜੇ ਨਹੀਂ ਕੋਈ, ਲੰਘ ਜਾ ਬੋਚ ਕੇ ਆਪੀ ਖੇਤ ਆ ਜੂ।
ਹੈਂ, ਇਹ ਸਾਡੇ ਘਰੇ ਹੀ ਕਰਦਾ ਫਿਰਦਾ। ਅੱਛਾ, ਤਾਂ ਹੀ ਮੈਨੂੰ ਪੈਸੇ ਦਿੰਦਾ ਸੀ ਵੀ ਖਾ ਲਾ ਨਸ਼ਾ ਪੱਤਾ। ਨਹੀਂ ਨਾ ਟਲੀ ਤੂੰ
ਕੀ ਹੋ ਗਿਆ?
ਨਾ ਜੇਲਾ ਹੀ ਕਰਨਾ ਸੀ ਆਪਣੇ ਘਰੇ।
ਜੈਲਾ ਵੇ ਜੈਲਾ ਤਾਂ ਉਹਦਾ ਮੈਂ ਕਹਿਣਾ ਸੀ ਵੀ ਸਾਡੇ ਲੱਸੀ ਹੁੰਦੀ ਆ, ਹੁਣ ਲੈ ਆਇਆ ਕਰੋ ਲੱਸੀ ਲੈ ਕੇ ਆਉਣੀ ਉਹਨਾਂ ਤੇ ਮੈਂ।
ਹਾਂ ਮਾਰਦੀ ਆ ਬਾਨੇ ਤੂੰ।
ਤੂੰ ਨਹੀਂ ਟਲੀ, ਕਰਾਤੀ ਮੇਰੀ ਬੇਇੱਜ਼ਤੀ, ਕਰਾਤੀ ਥੂ ਥੂ ਤੈਂ।
ਕਿਉਂ ਮੈਂ ਤੇਰੀ ਬੇਇੱਜ਼ਤੀ ਕੀ ਕਰਾਤੀ? ਕੀ ਤੂੰ ਤੂੰ ਕਰਾਤੀ ਮੈਂ ਤੇਰੀ? ਕੀ ਕਹਤਾ ਤੈਨੂੰ ਕਿਸੇ ਨੇ ਬਾਹਰੋਂ?
ਮੈਂ ਤਾਂ ਪਹਿਲੀ ਸ਼ੱਕ ਸੀ ਤੇਰੇ ਤੇ,
ਹਾਏ ਵੇ ਰੱਬਾ, ਕੀ ਸ਼ੱਕ ਸੀ ਮੇਰੇ ਤੇ? ਬੇ ਤੂੰ ਨਾ ਲੋਕਾਂ ਦੇ ਮਗਰ ਲੱਗਿਆ ਕਰ, ਤੂੰ ਨਾ ਲੋਕਾਂ ਦੇ ਮਗਰ ਲੱਗਿਆ ਕਰ। ਤੈਨੂੰ ਕਿਹਨੇ ਕਹਿਤਾ ਕੁਛ?
ਤਾਂ ਹੀ ਮੈਨੂੰ ਪੈਸੇ ਫੜਾਉਂਦਾ ਸੀ ਉਹ ਵੀ ਵਗ ਜਾ ਨਸ਼ਾ ਪੱਤਾ ਕਰਿਆ ਤੇ ਇਹ ਨਸ਼ਾ ਪੱਤਾ ਕਰਨ ਵਗ ਜੂਗਾ, ਮੈਂ ਤੁਹਾਡੇ ਘਰੇ ਵੜ ਜੂ ਵਾਪਸ।
ਕੌਣ ਫੜਾਉਂਦਾ ਸੀ? ਬੇ ਤੂੰ ਕਿਉਂ ਸ਼ੱਕ ਕਰਦਾ ਹੁੰਨਾ ਬੇ? ਬੇ ਕਿਉਂ ਸ਼ੱਕ ਕਰ?
ਤੂੰ ਦਵਾਉਣੀ ਆ ਪੈਸੇ ਉਹਨੂੰ,
ਬੇ ਮੈਂ ਕਿੱਥੋਂ ਕਹਤਾ ਉਹਨੂੰ ਪੈਸੇ ਦੇ ਦੇ?
ਮੈਨੂੰ ਪੈਸੇ ਦਵਾ ਕੇ ਮੈਂ ਨਸ਼ਾ ਪੱਤਾ ਲੈਣ ਵਗ ਜਾਣਾ, ਆਪ ਉਹ ਘਰੇ ਆ ਜਾਂਦਾ।
ਬੇ ਬੇ ਉਹ ਤਾਂ ਐਂ ਕਹਿਣਾ ਆਇਆ ਸੀ, ਕਹਿੰਦਾ ਸਾਡੇ ਮੱਝ ਸੂਪੀ ਲੱਸੀ ਲੈ ਆਇਆ ਕਰੋ, ਐਂ ਕਹਿਣ ਆਇਆ ਸੀ।
ਲੱਸੀ ਲਿਆਇਆ ਕਰੋ,
ਉਹ ਤਾਂ ਐਂ ਕਹਿੰਦਾ, ਕਹਿੰਦਾ ਸਾਡੇ ਖੇਤ ਸਾਗ ਹੋ ਗਿਆ ਵੀ ਸਾਗ ਲੈ ਆਇਆ ਕਰੋ।
ਕਦੇ ਸਾਗ ਲਿਓ ਕਦੇ ਲੱਸੀ ਲਿਓ।
ਹਾਂ
ਤੂੰ ਲੱਸੀਆਂ ਲੈਂਦੀ ਫਿਰਦੀ ਆ ਤੇ ਮੇਰੀਆਂ ਲੱਸੀਆਂ ਕਰਾਉਂਦੀ ਫਿਰਦੀ ਆ ਤੂੰ। ਨਾ ਤੈਨੂੰ ਮੈਂ ਕਿੰਨੇ ਵਾਰ ਦੱਸਾਂ, ਕਿੰਨੇ ਕੁ ਵਾਰ ਦੱਸਾਂ ਤੈਨੂੰ ਮੈਂ, ਹੈਂ ਹੈਂ?
ਤੇਰੀ ਲੱਸੀ ਬੇ
ਕਿੰਨੇ ਵਾਰ ਸਮਝਾਤਾ ਮੈਂ, ਕਿੰਨੇ ਵਾਰ ਸਮਝਾਤਾ ਤੈਨੂੰ ਮੈਂ।
ਤੇ ਜਾਵੇ, ਕਿਉਂ ਮਾਰਦਾ ਵੇ? ਕਿਉਂ ਮੇਰੇ ਹੱਡ ਭੰਨਦਾ ਤੂੰ?
ਮੈਂ ਨਾ ਤੇਰਾ ਗੜਾਸਾ ਲੈ ਕੇ ਗਲ ਲਾ ਦੂੰ ਤੇਰਾ ਮੈਂ।
ਵੜ ਦੇ ਅੱਜ ਤਾਂ ਮੈਂ ਮਰੀ ਚੰਗੀ, ਹੁਣ ਵੀ ਮਰੀ ਪਈਆਂ।
ਵੜਦੇ ਮਰੀ ਚੰਗੀ ਤੂੰ। ਜੇ ਮੈਂ ਹੁਣ ਦੇਖ ਲਿਆ ਨਾ ਜੈਲਾ ਵੜਦਾ ਜਾਂ ਤੂੰ ਜੈਲੇ ਘਰੇ ਆਉਂਦੀ, ਮੈਥੋਂ ਬੁਰਾ ਕੋਈ ਨਹੀਂ ਫਿਰ।
ਵੇ ਤੈਨੂੰ ਕਿਹਨੇ ਉਂਗਲ ਲਾਤੀ? ਵੇ ਤੂੰ ਸੰਭਲ ਜਾ ਵੇ ਕੰਜਰਾ, ਤੂੰ ਸੰਭਲ ਜਾ ਵੇ। ਵੇ ਤੈਨੂੰ ਕਿਸੇ ਨੇ ਰੋਟੀ ਨਹੀਂ ਦੇਣੀ ਵੇ। ਵੇ ਜੇ ਤੂੰ ਮੈਨੂੰ ਮਾਰਦਾ, ਮੇਰੇ ਜਵਾਕ ਨੇ ਤੈਨੂੰ ਕਿੱਥੋਂ ਚੰਗਾ ਸਮਝਣਾ ਤੈਨੂੰ ਕੰਜਰਾ, ਤੈਨੂੰ ਦੁਖੀ ਕਰ ਲੈਣੇ। ਮੈਂ ਜਦੋਂ ਜੀ ਕਰਦਾ ਨਾ ਉਹਦੀ ਹੱਡ ਭੰਨ ਦਿੰਦਾ। ਹਾਏ ਵੇ ਰੱਬਾ।
ਥੱਕ ਗਏ ਯਾਰ, ਦੂਰ ਤੁਰੇ ਹੀ ਨਹੀਂ ਜਾਂਦਾ ਹੁਣ। ਲੈ ਜੈਲਿਆ, ਸੱਥਾਂ 'ਚ ਵੀ ਰੌਣਕ ਰੂਣਕ ਰਹੀ ਨਹੀਂ ਹੁਣ ਤਾਂ।
ਕੋਈ ਗੱਲ ਨਹੀਂ, ਤਾਂ ਮੈਂ
ਉਹ ਭੋਲੇ, ਉਰੇ ਆ, ਉਰੇ ਆ ਜਾ, ਉਰੇ ਆ। ਕਿਵੇਂ ਘਬਰਾ ਘਬਰਾਈ ਜੇ ਪਏ?
ਦੱਸਦਾ ਤੈਨੂੰ ਤਾਂ ਕੋਈ ਗੱਲ ਨਹੀਂ, ਘਬਰਾਟਾਂ ਕੀ ਹੁੰਦੀਆਂ ਨੇ।
ਕੀ ਹੋ ਗਿਆ ਛੋਟੇ ਭਾਈ, ਕੀ ਹੋ ਗਿਆ?
ਤੁਹਾਡੇ ਘਰੇ ਚੱਲਿਆ, ਕੋਈ ਗੱਲ ਨਹੀਂ। ਉਹ ਤੂੰ ਤਾਂ ਬੋਲ ਹੀ ਨਾ ਉਹ ਮੇਰੇ ਨਾਲ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ।
ਉਹ ਗੱਲ ਤਾਂ ਦੱਸ ਭੋਲਿਆ, ਹੋ ਕੀ ਗਈ?
ਗੱਲਾਂ ਤਾਂ ਬਣਨਗੀਆਂ ਹੁਣ, ਤੇਰਾ ਬਣਦਾ ਦੇਖੀ ਕੀ ਆ। ਮੈਂ ਜਾਨਾ ਭਰਜਾਈ ਲਵੇ, ਤੇਰਾ ਕੱਢਦਾ ਜਲੂਸ, ਤੈਨੂੰ ਆਪੇ ਪਤਾ ਲੱਗ ਜੂ ਵੀ ਕੀ ਕਹਤਾ ਤੈਨੂੰ ਮੈਂ।
ਉਹ ਮੈਂ ਕੀ ਕਹਿਤਾ? ਓਹੋ, ਉਹ ਮੈਂ ਤਾਂ ਹੋਰ ਲੈ ਜਾ ਪੰਜ ਚਾਰ ਸੌ ਜੇ ਲੋੜ ਹੈ।
ਸਾਲਾ ਬਣਿਆ ਕਹਿਤਾ ਦਾ। ਤੇਰੇ ਪੈਸੇ ਆ ਨਾ, ਤੇਰੇ ਪੈਸੇ ਵਾਪਸ ਕਰ ਦੂੰ, ਤੂੰ ਖੜ ਥੋੜਾ ਜਿਹਾ, ਮੈਂ ਭਰਜਾਈ ਲਵੇ ਜਾ ਕੇ ਆਉਣਾ।
ਓਏ ਤੂੰ ਓਏ ਤੂੰ ਗੱਲ ਤਾਂ ਸੁਣ ਲੈ ਭੋਲਿਆ। ਹਾਏ ਓਏ, ਕਿੱਧਰ ਭੱਗ ਗਿਆ ਓਏ, ਮੈਂ ਤਾਂ ਪੱਟਦਾ ਉਹ ਮੈਨੂੰ ਤਾਂ। ਤੂੰ ਮੇਰੇ ਹਾਲ ਨੂੰ ਕਿਤੇ ਸ਼ੱਕ ਸ਼ੁੱਕ ਤਾਂ ਨਹੀਂ ਹੋ ਗਈ ਮੇਰੇ ਤੇ? ਮੈਨੂੰ ਵੀ ਐਂ ਲੱਗਦਾ ਵੀ ਇਹਨੂੰ ਸ਼ੱਕ ਹੋ ਗਈ। ਚੱਲ ਮੈਂ ਵੀ ਚੱਲਦਾ ਘਰੇ, ਕਿਤੇ ਹੋਰ ਹੀ ਅੱਗ ਤੇ ਫੂਸ ਪਾ ਦੇ, ਮੇਰਾ ਘਰ ਪੱਟਿਆ ਜਾਵੇ।